ਰਾਮਾ ਮੰਡੀ ਵਿੱਚ ਲੋੜਵੰਦਾਂ ਦੀ ਮਦਦ ਕਰਨ ਲਈ ਲਾਇਨਜ ਕਲੱਬ ਦੇ ਨਵੇਂ ਗਠਨ ਕਰਨ ਲਈ ਇੱਕ ਅਹਿਮ ਮੀਟਿੰਗ ਭੂਸ਼ਨ ਗਰਗ ਦੀ ਅਗਵਾਈ ਵਿੱਚ ਬੁਲਾਈ ਗਈ, ਜਿਸ ਵਿੱਚ ਭੂਸ਼ਨ ਗਰਗ ਦੀ ਅਗਵਾਈ ਵਿੱਚ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀਆਂ ਨੇ ਹਿੱਸਾ ਲਿਆ। ਇਸ ਮੌਕੇ ਮੀਟਿੰਗ ਵਿੱਚ ਸ਼ਾਮਲ ਸ਼ਹਿਰ ਵਾਸੀਆਂ ਨੇ ਸਰਬਸੰਮਤੀ ਨਾਲ ਭੂਸ਼ਨ ਕੁਮਾਰ ਗਰਗ ਨੂੰ ਲਾਇਨਜ ਕਲੱਬ ਦਾ ਪ੍ਰਧਾਨ ਵੀ ਚੁਣਿਆ ਗਿਆ। ਵਿਸ਼ੇਸ਼ ਗੱਲਬਾਤ ਦੌਰਾਨ ਨਵ ਨਿਯੁਕਤ ਪ੍ਰਧਾਨ ਭੂਸ਼ਨ ਗਰਗ ਨੇ ਦੱਸਿਆ ਕਿ ਉਹ ਲਾਇਨਜ ਕਲੱਬ ਰਾਮਾ ਦੇ ਤੀਜੀ ਵਾਰ ਪ੍ਰਧਾਨ ਬਣ ਚੁੱਕੇ ਨੇ ਅਤੇ ਉਹਨਾਂ ਵੱਲੋਂ ਨਵੇਂ ਮੈਂਬਰਾਂ ਦਾ ਧੰਨਵਾਦ ਵੀ ਕੀਤਾ ਗਿਆ। ਉਹਨਾਂ ਕਿਹਾ ਕਿ ਜਲਦ ਹੀ ਨਵੀਂ ਟੀਮ ਦਾ ਐਲਾਨ ਕੀਤਾ ਜਾਵੇਗਾ। ਰਾਮਾ ਮੰਡੀ ਤੋਂ ਪਰਮਜੀਤ ਸਿੰਘ ਲਹਿਰੀ ਦੀ ਰਿਪੋਰਟ।
ਜਿਵੇਂ ਗਰੀਬ ਬੱਚਿਆਂ ਨੂੰ ਜਰਸੀਆਂ ਵੰਡਣੀਆਂ, ਆਈ ਕੈਂਪ ਲਾਉਣੇ, ਮੈਡੀਕਲ ਕੈਂਪ ਲਾਉਣੇ, ਟੀਚਰ ਡੇ ਬਣਾਉਣੇ, ਟੀਚਰ ਡੇ ਪੰਜ ਸਤੰਬਰ ਨੂੰ, ਦੋ ਤਿੰਨ ਮਹੀਨਿਆਂ ਬਾਅਦ ਮੈਡੀਕਲ ਚੈੱਕ ਕੈਂਪ ਲਾਉਣੇ, ਗਰੀਬ ਪੂਅਰ ਬੰਦਿਆਂ ਦੀ ਹੈਲਪ ਕਰਨੀ, ਇਹ ਸਾਡਾ ਮਕਸਦ ਹੈ।
ਤੇ ਅੱਜ ਤੁਹਾਨੂੰ ਪ੍ਰਧਾਨ ਬਣਾਇਆ ਗਿਆ ਹੈ।
ਜੀ।
ਤੁਸੀਂ ਪੰਜਵੀਂ ਵਾਰ ਸ਼ਾਇਦ ਪ੍ਰਧਾਨ ਬਣੇ ਹੋ, ਪੰਜਵੀਂ ਵਾਰ?
ਤੀਜੀ ਵਾਰ ਬਣਿਆ।
ਤੀਜੀ ਵਾਰ, ਸੌਰੀ। ਤੇ ਕਿਸ ਤਰ੍ਹਾਂ ਖੁਸ਼ੀ ਮਹਿਸੂਸ ਹੋਈ ਹੈ ਤੁਹਾਨੂੰ?
ਬਸ ਖੁਸ਼ੀ ਹੋਈ, ਤੁਹਾਡਾ ਆਸ਼ੀਰਵਾਦ ਹੈ ਸਾਰਿਆਂ ਦਾ।
ਕਿਸ ਤਰ੍ਹਾਂ ਦਾ ਸਹਿਯੋਗ ਰਹੂਗਾ ਮੈਂਬਰਾਂ ਦਾ, ਅਗਲੀ ਟੀਮ ਜਿਹੜੀ ਬਣੂਗੀ?
ਵਧੀਆ ਰੂ ਸਹਿਯੋਗ ਮੈਨੂੰ।
ਨੂੰ ਫਿਰ ਤੋਂ ਕਲੱਬ ਦਾ ਪ੍ਰਧਾਨ ਚੁਣਿਆ ਗਿਆ ਹੈ। ਕੋਈ ਵੀ ਸਮਾਜ ਸੇਵਾ ਦਾ ਕੰਮ ਕਰਨਾ ਹੋਵੇ ਤਾਂ ਅਸੀਂ ਅੱਗੇ ਹਾਂ। ਪਹਿਲਾਂ ਵੀ ਕਰਦੇ ਆ ਰਹੇ ਅਤੇ ਹੁਣ ਤੋਂ ਵੀ ਕਰਦੇ ਆ ਰਹਾਂਗੇ। ਜੋ ਵੀ ਇਹ ਸੇਵਾ ਦਾ ਕਹਿਣਗੇ, ਆਪਾਂ ਇਹਨਾਂ ਨਾਲ ਹੱਕਦਾਰ ਹੈ। ਕੋਈ ਵੀ ਕੰਮ ਕਹਿਣਗੇ, ਆਪਾਂ ਕਿਸੇ ਵੀ ਕੰਮ ਕਰਕੇ ਇਹਨਾਂ ਤੋਂ ਪਿੱਛੇ ਨਹੀਂ ਹਟਦੇ। ਜੋ ਵੀ ਕੰਮ ਇਹ ਕਹਿਣਗੇ, ਅਸੀਂ ਇੱਕ ਜੁੱਟ ਹੋ ਕੇ ਮਿਲ ਕੇ, ਹੋਰ ਵੀ ਮੈਂਬਰ ਇਕੱਠੇ ਹੋ ਕੇ, ਸਾਰੇ ਇੱਕ ਦੂਜੇ ਨਾਲ ਮਿਲ ਕੇ ਹੀ ਕਰਾਂਗੇ।
Thank you, thank you.
D O ਸ਼ਾਮਲ ਹੋਏ ਹੋ, ਕਿਸ ਤਰ੍ਹਾਂ ਲੱਗ ਰਿਹਾ ਜੀ?
ਹਾਂਜੀ ਸਰ, ਬਹੁਤ ਵਧੀਆ ਲੱਗ ਰਿਹਾ ਜੀ। ਅੱਜ ਕਲੱਬ 'ਚ ਸਾਡਾ ਕਲੱਬ ਬਣਿਆ ਹੈਗਾ ਗਾ ਅਤੇ ਅਸੀਂ ਬਹੁਤ ਵਧੀਆ ਕੰਮ ਕਰਾਂਗੇ ਕਲੱਬ ਦੇ, ਲੋਕ ਲੋਕ ਭਲਾਈ ਦੇ ਕੰਮ ਕਰਾਂਗੇ ਇਹਦੇ ਵਿੱਚ।
ਕੀ ਕੀ ਮੇਨ ਜਿਹੜਾ ਹੈਗਾ ਵੈਲਫੇਅਰ ਦੇ ਕੰਮ ਜਾਂ ਕਿਸ ਤਰ੍ਹਾਂ ਦਾ?
ਜਿਵੇਂ ਪ੍ਰਧਾਨ ਜੀ ਭੂਸ਼ਣ ਸਾਹਿਬ ਜੀ ਨੇ ਸਾਨੂੰ ਦੱਸਿਆ ਗਿਆ ਕਿ ਸਾਡਾ ਲੋਕ ਭਲਾਈ ਦਾ ਕੰਮ ਹੋਊਗਾ, ਗਰੀਬ ਬੱਚਿਆਂ ਨੂੰ ਵਰਦੀਆਂ ਵਗੈਰਾ ਵੰਡਿਆ ਗਏ ਹੈ ਨਾ। ਤਾਂ ਬਾਕੀ ਜਿਵੇਂ ਨਾਲ ਜੁੜੇ ਅੱਗੇ ਅੱਗੇ ਸਾਨੂੰ ਪਤਾ ਲੱਗੂਗਾ ਕਿ ਇਹਦੇ ਕੀ ਮੋਟਿਵ ਹੈਗੇ ਹੈਗੇ ਸਾਰੇ।
ਆਈ ਕੈਂਪ ਲਾਇਆ ਕਰਾਂਗੇ।
ਹਾਂਜੀ, ਆਈ ਕੈਂਪ ਲਾਇਆ ਕਰਾਂਗੇ ਇੱਦਾਂ ਕਰਕੇ ਹੈ ਨਾ ਕਾਫੀ।
ਸਤਪਾਲ ਹੈ।
ਹਾਂਜੀ, ਅੱਜ ਪ੍ਰਧਾਨ ਜੀ ਬਣਾਇਆ ਗਿਆ ਆਪਣੇ।
ਹਾਂ, ਪ੍ਰਧਾਨ ਜੀ ਭੂਸ਼ਣ ਜੀ ਨੂੰ ਮੈਂ ਸਭ ਤੋਂ ਪਹਿਲਾਂ ਵਧਾਈ ਦੇਣਾ ਚਾਹਾਂਗਾ ਨਾ ਪ੍ਰਧਾਨ ਨਿਯੁਕਤ ਹੋਣ 'ਤੇ। ਚਲੋ, ਤੀਸਰੀ ਵਾਰ ਸੇਵਾ ਦਾ ਮੌਕਾ ਇਹਨਾਂ ਨੂੰ ਮਿਲਿਆ ਅਤੇ ਸਾਡਾ ਜਿਹੜਾ ਮੇਨ ਮੋਟਿਵ ਰਹੇਗਾ ਜੀ, ਜੋ ਲੋਕ ਭਲਾਈ ਦੇ ਕੰਮ ਹੈ, ਜੋ ਵੀ ਹੈ, ਜਿਸੇ ਵੀ ਤਰ੍ਹਾਂ ਦੀ ਇਹਨਾਂ ਦੀ ਲੋ- ਲੋੜ ਹੋਏਗੀ, ਅਸੀਂ ਇਹਨਾਂ ਸਪੋਰਟ ਕਰਾਂਗੇ ਪ੍ਰੋਪਰ।
ਖਾਣਾ ਐਕਚੁਅਲੀ ਨਾ ਜਿਹੜਾ ਲੰਚ ਹੈ ਨਾ, ਮੈਂ ਪੰਜ ਵਜੇ ਖਾਣਾ ਖਾਣਾ ਹੀ ਨਹੀਂ, ਕੰਪਨੀ ਕੰਪਨੀ ਫੇਰ ਕਰ ਲਾਂਗੇ ਜੀ।
ਹਾਂਜੀ, ਚਲੋ।
ਭੂਸ਼ਣ ਗਰਗ ਜੀ ਨੇ ਦੱਸਿਆ ਆਪਾਂ ਨੂੰ ਵੀ ਇਹਨਾਂ ਦਾ ਮੋਟਿਵ, ਆਪਣੀ ਟੀਮ ਦਾ ਮੋਟਿਵ ਇੱਦਾਂ ਰਹੇਗਾ ਵੀ ਇੱਕ ਤਾਂ ਜਰਸੀਆਂ ਵੰਡਣੀਆਂ ਅਤੇ ਬਲੱਡ ਕੈਂਪ ਲਗਾਉਣੇ, ਆਈ ਕੈਂਪ ਲਗਾਉਣੇ ਅਤੇ ਨਾਲ ਪੰਜ ਸਤੰਬਰ ਨੂੰ ਜੇ ਮਨਾਇਆ ਜਾ ਰਿਹਾ ਟੀਚਰ ਡੇ ਮਨਾਇਆ ਜਾਊਗਾ, ਸਨਮਾਨਿਤ ਕੀਤਾ ਜਾਊਗਾ ਉਹਨਾਂ ਨੂੰ ਅਤੇ ਨਾਲ ਨਾਲ ਇਨਵਾਇਰਮੈਂਟ ਦਾ ਵੀ ਧਿਆਨ ਰੱਖਿਆ ਜਾਏਗਾ ਅਤੇ ਉਸ ਤਰੀਕੇ ਦਾ ਕੰਮ ਕੀਤਾ ਜਾਏਗਾ।
ਟੀਚਰ ਸਨਮਾਨ ਕਰਨਾ।
ਜਿਹੜੀ ਜਿਹੜੀ ਨੈਕਸਟ ਟੀਮ ਬਣਨੀ ਹੈ ਜੀ ਉਹਨਾਂ ਦੀ, ਉਹ ਕਦੋਂ ਤੱਕ ਐਲਾਨ ਹੋ ਜੂ ਉਹਦਾ?
ਜੀ। ਜੀ ਸਰ, ਕੱਲ੍ਹ ਤੱਕ ਹੋ ਜਾਏਗਾ।
ਸਭ ਤੋਂ ਪਹਿਲੇ ਤਾਂ ਪ੍ਰਧਾਨ ਜੀ ਨੂੰ ਵਧਾਈ ਦਿਆਂਗੇ ਜੀ।
Thank you, thank you ਜੀ।
ਬਾਕੀ ਪ੍ਰਧਾਨ ਜੀ ਦੀ ਅ, ਇਹਨਾਂ ਦੀ ਲੀਡਰਸ਼ਿਪ ਦੇ ਅੰਡਰ, ਇਹਨਾਂ ਦਾ ਬਹੁਤ ਐਕਸਪੀਰੀਅੰਸ ਹੈ ਲਾਇਨ ਕਲੱਬ ਦਾ, ਤੋ ਜੋ ਵੀ ਇਲਾਕੇ ਦੀਆਂ ਜ਼ਰੂਰਤਾਂ ਹੋਣਗੀਆਂ, ਉਹ ਅਸੀਂ ਸਾਰੇ ਮਿਲ ਬੈਠ ਕੇ ਡਿਸਾਈਡ ਕਰਾਂਗੇ ਔਰ ਜੋ ਪ੍ਰਧਾਨ ਜੀ ਗਾਈਡ ਕਰਨਗੇ, ਉਸ ਤਰ੍ਹਾਂ ਹੀ ਚਲਾਇਆ ਜਾਏਗਾ।
ਦੀ ਨਵੀਂ ਇਕਾਈ ਦੇ ਗਠਨ ਦੇ ਸੰਬੰਧੀ ਭੂਸ਼ਣ ਜੀ ਨੂੰ ਪ੍ਰਧਾਨ ਬਣਨ ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਤੇ ਇਸੇ ਤਰ੍ਹਾਂ ਉਮੀਦ ਕਰਦਾ ਕਿ ਇਹ ਕਲੱਬ ਹਮੇਸ਼ਾ ਭੂਸ਼ਣ ਦੀ ਅਗਵਾਈ 'ਚ ਤਰੱਕੀਆਂ ਕਰਦਾ ਰਹੇ। ਠੀਕ ਹੈ ਜੀ।